ਲੁਧਿਆਣਾ ਦੇ ਸ਼ੰਗਲਾ ਸ਼ਿਵਾਲੇ ਵਾਲੇ ਮੰਦਿਰ ਦੇ ਮਹੰਤ ਨਰਾਇਣ ਦਾਸ ਪੁਰੀ ਜੀ ਦਾ ਕੱਲ ਸ਼ਾਮ ਦੇਹਾਂਤ ਹੋ ਗਿਆ। ਉਹਨਾਂ ਨੇ ਹਾਰਟ ਦੀ ਬਿਮਾਰੀ ਦੇ ਕਾਰਨ ਉਹਨਾਂ ਦਾ ਦੇਹਾਂਤ ਹੋਇਆ ਤੇ ਲੋਕਾਂ ਦੇ ਵਿੱਚ ਕਾਫੀ ਮਾਯੂਸੀ ਹੈ। ਤੇ ਸਾਡੇ ਨਾਲ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਸੀ, ਜਿਹੜੇ ਉਹਨਾਂ ਨੂੰ ਪੂਜਦੇ ਸੀ, ਕਿਉਂਕਿ ਮਹੰਤ ਜੀ ਹਿੰਦੂ ਸਮਾਜ ਦੀ, ਸਨਾਤਨ ਸਮਾਜ ਦੀ ਰੀੜ੍ਹ ਦੀ ਹੱਡੀ ਗਿਣੇ ਜਾਂਦੇ ਸੀ। ਭਾਜੀ, ਕਿਵੇਂ ਦੇਖਦੇ ਹੋ, ਮਹੰਤ ਜੀ ਸਨਾਤਨ ਸਮਾਜ ਦੀ ਰੀੜ੍ਹ ਦੀ ਹੱਡੀ ਗਿਣੇ ਜਾਂਦੇ ਸੀਗੇ, ਹਿੰਦੂਆਂ ਦੇ ਪਰੋਪਕਾਰ ਸੀਗੇ ਤੇ ਅੱਜ ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ, ਅੱਜ ਉਹਨਾਂ ਨੂੰ ਸਮਾਧੀ ਜਿਹੜੀ ਦੇ ਦਿੱਤੀ ਗਈ ਹੈ?
ਦੇਖੋ ਜੀ, ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਹੈ, ਵੱਡੇ ਤੋਂ ਵੱਡੇ ਜਿਹੜੇ ਸੰਤ ਸਮਾਜ ਹੈ, ਉਹ ਵੀ ਇਹਨਾਂ ਦੇ ਅੱਗੇ ਸ਼ੀਸ਼ ਝੁਕਾਉਂਦੇ ਸੀ। ਸਾਡਾ ਸ਼ਹਿਰ ਦਾ ਨਹੀਂ, ਪੂਰੇ ਪੰਜਾਬ ਦਾ ਨਹੀਂ, ਇੱਕ ਦੇਸ਼ ਨੂੰ ਬੜਾ ਵੱਡਾ ਘਾਟਾ ਹੋਇਆ। ਇਹ ਜੀ ਹਸਤੀ ਸ਼ਤਾਬਦੀਆਂ ਬਾਅਦ ਪੈਦਾ ਹੁੰਦੀ ਹੈ। ਸਾਨੂੰ ਕਦੀ ਫੋਨ ਕਰਨਾ, ਇਹਨਾਂ ਨੇ ਬਿਜੀ ਹੋਣਾ, ਇਹਨਾਂ ਨੇ ਫੋਨ ਕਰਕੇ, ਬੈਕ ਕਾਲ ਕਰਕੇ ਸਾਨੂੰ ਪੁੱਛਣਾ, "ਪੁੱਤ, ਕੀ ਕੰਮ ਹੈ, ਦੱਸ।" ਵੱਡੇ ਵੱਡੇ ਕੰਮ, ਵੱਡੇ ਤੋਂ ਵੱਡੇ, ਕੋਈ ਸੋਚ ਵੀ ਨਹੀਂ ਸਕਦਾ। ਜੱਜਾਂ ਨੂੰ ਕਹਿਣਾ ਇਹਨਾਂ ਨੇ ਸਕਿੰਟਾਂ 'ਚ ਕੰਮ ਜਿਹੜਾ ਲੱਖਾਂ ਕਰੋੜਾਂ ਰੁਪਏ ਖਰਚ ਕੇ ਵੀ ਨਹੀਂ ਹੁੰਦਾ ਸੀ, ਉਹ ਸਕਿੰਟਾਂ 'ਚ ਕੰਮ ਹੋ ਜਾਂਦਾ ਸੀ। ਕਾਰਨ ਇਹਨਾਂ ਦਾ ਰੁਤਬਾ ਹੀ ਐਡਾ ਉੱਚਾ ਸੀ।
ਹੁਣ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ? ਕਿਉਂਕਿ ਮਹੰਤ ਜੀ ਤਾਂ ਚਲੇ ਗਏ, ਪਰ ਉਹਨਾਂ ਦੀ ਯਾਦਾਂ ਹੁਣ ਪਿੱਛੇ ਰਹਿ ਗਈਆਂ।
ਹਾਂਜੀ, ਹਾਂਜੀ।
ਜਿੱਦਾਂ ਦੇ ਉਹਨਾਂ ਨੇ ਪਿਆਰ ਦੇ ਨਾਲ ਸ਼ੰਗਲਾ ਵਾਲੇ ਸ਼ਿਵਾਲੇ ਮੰਦਿਰ ਦੇ ਵਿੱਚ ਆਏ ਨੂੰ ਜਾਂ ਲੋਕਾਂ ਦੇ ਨਾਲ ਉਹਨਾਂ ਨੇ ਵਿਚਰਨਾ, ਉਹਨਾਂ ਨੇ ਕਦੀ ਵਿਤਕਰਾ ਨਹੀਂ ਕੀਤਾ ਕਿਸੇ ਦੇ ਨਾਲ।
ਹਾਂਜੀ, ਉਹਨਾਂ ਦੇ 'ਚ ਸੀਗੀ ਨਹੀਂ, ਉਹ ਇੱਕ ਅੱਖ ਨਾਲ ਦੇਖਦੇ ਸੀ ਸਭ ਨੂੰ, ਸਾਰੀ ਦੁਨੀਆ ਨੂੰ। ਉਹਨਾਂ 'ਚ ਕੋਈ ਵਿਤਕਰੇ ਵਾਲਾ ਮਤਲਬ ਨਹੀਂ ਸੀ। ਅਸੀਂ ਇਹੀ ਚਾਹਾਂਗੇ, ਉਹਨਾਂ ਦੇ ਸਪੁੱਤਰ ਸ਼੍ਰੀ ਦਿਨੇਸ਼ਪੁਰੀ ਜੀ ਵੀ ਉਹਨਾਂ ਦੀ ਗੱਦੀ ਤੇ ਆਟੋਮੈਟਿਕ ਉਹਨਾਂ ਨੂੰ ਮਿਲ ਗਈ ਹੈ। ਉਹ ਉਹਦੇ ਉੱਤੇ ਜਿੱਦਾਂ ਉਹ ਕਰਦੇ ਰਹੇ, ਉਹਨਾਂ ਦੇ ਚੱਲਦੇ ਕਦਮਾਂ ਦੇ ਉੱਤੇ ਚੱਲ ਕੇ ਸ਼ਹਿਰ ਦੇ ਵਿੱਚ ਆਪਣਾ ਨਾਮ ਬਣਾਉਣ ਔਰ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉੱਤੇ ਪੂਰੇ ਫਿੱਟ ਬੈਠਣ।
ਤੇ ਸਾਡੇ ਨਾਲ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਮੌਜੂਦ ਨੇ। ਭਾਜੀ, ਕਿਵੇਂ ਦੇਖਦੇ ਹੋ, ਮਹੰਤ ਜੀ ਤਾਂ ਚਲੇ ਗਏ, ਉਹਨਾਂ ਦੀ ਯਾਦਾਂ ਰਹਿ ਗਈਆਂ, ਪਰ ਉਹਨਾਂ ਨੇ ਸਾਰੇ ਸਮਾਜ ਨੂੰ ਇੱਕ ਸੂਤਰ ਦੇ ਵਿੱਚ ਬੰਨ੍ਹ ਕੇ ਰੱਖਿਆ। ਕੋਈ ਵੀ ਧਰਮ ਦਾ ਹੋਵੇ, ਕੋਈ ਵੀ ਜਾਤ ਦਾ ਆਇਆ ਹੋਵੇ, ਉਹਨਾਂ ਨੇ ਕਦੀ ਉਹਦੇ ਨਾਲ ਵਿਤਕਰਾ ਨਹੀਂ ਕੀਤਾ। ਅੱਜ ਉਹਨਾਂ ਦੀ ਸਿਰਫ ਯਾਦਾਂ ਰਹਿ ਗਈਆਂ ਸਾਡੇ 'ਚ।
ਮੈਂ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਸੁਨੀਲ ਮੈਨੀ। ਸਾਡੇ ਜਿਹੜੇ ਮਹੰਤ ਜੀ ਪੂਰੇ ਜਿੰਨੇ ਵੀ ਧਰਮ ਹੈ, ਚਾਹੇ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਕਿਸੇ ਵੀ ਧਰਮ ਦਾ ਕੋਈ ਵੀ ਇੱਥੇ ਜਦੋਂ ਨਮਸਕਾਰ ਕਰਨ ਆਉਂਦਾ ਸੀ, ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਸੀ। ਜਦੋਂ ਕਿਸੇ ਟਾਈਮ ਪੋਲੀਟੀਕਲ ਕੋਈ ਟਾਈਮ ਆਉਂਦਾ ਸੀ ਤਾਂ ਵੀ ਜਿਹੜਾ ਵੀ ਕੋਈ ਧਰਮ ਦਾ ਸੀ, ਕਿਸੇ ਵੀ ਪਾਰਟੀ ਦਾ, ਉਹਨੂੰ ਵੀ ਆਸ਼ੀਰਵਾਦ ਦੇ ਕੇ ਭੇਜਦੇ ਸੀ। ਉਹਨਾਂ ਦਾ ਜਿਹੜਾ ਸੋਚਣਾ ਸੀ, ਉਹ ਅਲੱਗ ਹੀ ਸੀਗਾ। ਸ਼ੁਰੂ ਤੋਂ ਲੈ ਕੇ ਅੱਜ ਤੱਕ ਕਦੀ ਉਹਨਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਇਹੋ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਇਸ ਧਰਤੀ ਤੇ ਕਦੇ ਹੀ ਜਨਮ ਲੈਂਦੀਆਂ। ਇਹ ਸ਼ਖਸੀਅਤ ਜਿਹੜੀ ਕਿ ਸਨਾਤਨ ਧਰਮ ਦਾ ਜਿਹੜਾ ਸ਼ਿਵਾਲੇ ਦਾ ਸਾਡਾ ਜਿਹੜਾ ਲੁਧਿਆਣੇ ਨੂੰ ਇਸ ਚੀਜ਼ ਦਾ ਬਹੁਤ ਘਾਟਾ ਪਿਆ। ਮੈਂ ਭੋਲੇ ਬਾਬਾ ਨੂੰ ਇਹੀ ਅਰਦਾਸ ਲਾਵਾਂਗਾ, ਸੱਚੇ ਪਾਤਸ਼ਾਹ, ਜਿਹੜੀ ਸਾਡੇ ਚੋਂ ਸਾਡੀ ਇਹ ਐਡੀ ਵਧੀਆ ਗੁਰੂ ਆਤਮਾ ਪ੍ਰਭੂ ਚਰਨਾਂ 'ਚ ਗਈ ਹੈ। ਉਹ ਪ੍ਰਭੂ ਚਰਨਾਂ 'ਚ ਨਹੀਂ, ਉਹ ਪ੍ਰਭੂ ਦੇ ਕੋਲ ਹੀ ਸੀਗੇ ਪਹਿਲੋਂ। ਸਾਨੂੰ ਲੱਗਦਾ ਕਿ ਉਹ ਸਾਨੂੰ ਛੱਡ ਕੇ ਗਏ ਆ। ਮੇਰੇ ਭੋਲੇ ਬਾਬਾ ਸਭ ਤੇ ਇਦਾਂ ਹੀ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਡੇ ਲੁਧਿਆਣੇ ਤੇ, ਸਾਡੇ ਅੱਗੋਂ ਜਿਹੜੇ ਦਿਨੇਸ਼ ਪੁਰੀ ਮਹੰਤ ਜੀ ਨੇ ਛੋਟੇ, ਉਹਨਾਂ ਨੂੰ ਇਹ ਜਿਹੜੀ ਗੱਦੀ ਹੈ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਦੀ ਹੈ ਹੀ ਗੱਦੀ ਹੈ, ਉਹਨਾਂ ਦੀ ਹੈ ਉਹੀ, ਮਤਲਬ ਜਿਸ ਤਰ੍ਹਾਂ ਸਾਡੇ ਵੱਡੇ ਮਹੰਤ ਜੀ ਚਲਾਉਂਦੇ ਸੀਗੇ, ਉਸ ਤਰ੍ਹਾਂ ਹੀ ਇਹ ਚਲਾਉਣਗੇ। ਤੇ ਬਾਕੀ ਇਹ ਆ ਵੀ ਇਹ ਜਿਹੜਾ ਅੱਜ ਦਾ ਜਿਹੜਾ ਭਾਣਾ, ਬਹੁਤ ਵੱਡਾ ਸਾਨੂੰ ਦੁੱਖ ਹੈ।
ਲੱਗਦਾ ਨਹੀਂ ਕਿ ਮਹੰਤ ਜੀ ਵੱਲੋਂ ਕੋਈ ਵੀ ਆ ਜਾਵੇ, ਕੋਈ ਵੀ ਕੁੜੀ ਵੀ ਆ ਜਾਵੇ, ਜਾਂ ਕਹਿੰਦੇ ਸੀਗੇ ਮਹੰਤ ਜੀ ਕੋਲ ਕੋਈ ਗਰੀਬ ਪਰਿਵਾਰ ਆ ਜਾਂਦਾ ਸੀ ਕਿ ਮੇਰੀ ਕੁੜੀ ਦਾ ਵਿਆਹ ਕਰਨਾ ਜਾਂ ਮੇਰੇ ਬੱਚੇ ਦਾ ਵਿਆਹ ਕਰਨਾ, ਮਹੰਤ ਜੀ ਇਹ ਸਮਾਜ ਨੂੰ ਅੱਗੇ ਹੋ ਕੇ ਸੁਨੇਹਾ ਲਾਉਂਦੇ ਸੀ ਤੇ ਉਹ ਕਾਰਜ ਪੂਰਾ ਕਰਾ ਦਿੰਦੇ ਸੀਗੇ।
ਮਹੰਤ ਜੀ ਜੇ ਕੋਈ ਵੀ ਆਂਦਾ ਸੀ ਇੱਥੇ ਮਦਦ ਵਾਸਤੇ ਤੇ ਖੁਦ ਆਪ ਵੀ ਮਦਦ ਕਰਦੇ ਸੀਗੇ ਤੇ ਕਿਸੇ ਨਾ ਕਿਸੇ ਦੀਆਂ ਡਿਊਟੀਆਂ ਵੀ ਲਾਉਂਦੇ ਸੀ। ਇਸ ਤਰ੍ਹਾਂ ਇਹਨਾਂ ਨੇ ਕਈ ਬਹੁਤ ਵੱਡੇ ਵੱਡੇ ਕੰਮ ਕੀਤੇ, ਲੜਕੀਆਂ ਦੇ ਜਾਂ ਕਿਸੇ ਨੂੰ ਮੈਡੀਸਨ ਦੇਣੀ ਹੁੰਦੀ ਸੀ, ਉਹਨਾਂ ਦੇ ਨਾਲ ਛੋਟੇ ਮਹੰਤ ਜੀ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ। ਹੁਣ ਪਿੱਛੇ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ, ਸ਼ਰਧਾ ਰਾਮ ਫਲੋਰੀ ਜੀ ਵੱਲੋਂ ਇੱਕ ਇੱਥੇ ਫੰਕਸ਼ਨ 28 ਸਤੰਬਰ ਨੂੰ ਅਸੀਂ ਮਨਾਇਆ ਸੀਗਾ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੇ ਆਰਤੀ, ਸਾਡੇ ਕੇ ਕੇ ਬਾਬਾ ਜੀ ਹੁਣ ਇੱਥੋਂ ਹੋ ਕੇ ਗਏ ਨੇ, ਉਹ ਵੀ ਇਹੀ ਕਹਿ ਰਹੇ ਸੀ ਕਿ ਮਹੰਤ ਜੀ ਜਿਹੜੀ ਵੀ ਡਿਊਟੀ ਲਾਉਂਦੇ ਸੀ, ਉਹ ਹਰ ਡਿਊਟੀ ਦੇ ਉੱਤੇ ਵਧੀਆ ਉਤਰਦੇ ਸੀ। ਉਹਨਾਂ ਨੇ ਕਿਹਾ ਜੀ ਤੁਸੀਂ 28 ਤਰੀਕ ਨੂੰ ਜਿਹੜਾ ਫੰਕਸ਼ਨ ਕਰ ਰਹੇ ਹੋ, ਉਹਦੇ 'ਚ ਖੀਰ ਪ੍ਰਸ਼ਾਦੇ ਇਹ ਸਾਰੇ ਮਹੰਤ ਜੀ ਸ਼ਿਵਾਲੇ ਵੱਲੋਂ ਹੀ ਸੀਗਾ। ਮੈਂ ਤਾਂ ਇਹੀ ਕਹਾਂਗਾ, ਸੱਚੇ ਪਾਤਸ਼ਾਹ ਭੋਲੇ ਸ਼ੰਕਰ ਜਿਸ ਤਰ੍ਹਾਂ ਦੀ ਕਿਰਪਾ ਸਾਡੇ ਵੱਡੇ ਮਹੰਤ ਜੀ ਤੇ, ਇਦਾਂ ਹੀ ਦਿਨੇਸ਼ਪੁਰੀ ਜੀ ਤੇ ਹੈ, ਇਦਾਂ ਹੀ ਇਹ ਕਿਰਪਾ ਵਰਤਦੀ ਰਹੇ। ਬਾਕੀ ਜਿਹੜਾ ਇਹ ਘਾਟਾ ਹੈ, ਇਹ ਕਦੇ ਵੀ ਪੂਰਾ ਹੋਣ ਵਾਲਾ ਨਹੀਂ। ਨਾਲ ਹੀ ਆ ਜਾਓ।
ਕੋਈ ਨਾ ਕੋਈ।
ਬਾਬਾ ਜੀ, ਕਿਵੇਂ ਦੇਖਦੇ ਹੋ, ਅੱਜ ਮਹੰਤ ਜੀ ਦਾ ਦੇਹਾਂਤ ਹੋਇਆ ਸੀਗਾ ਕੱਲ ਤੇ ਅੱਜ ਉਹਨਾਂ ਨੂੰ ਸਮਾਧੀ ਦਿੱਤੀ ਗਈ?
ਗੱਲ ਹੈ ਵੀ ਮਹੰਤ ਨਰਾਇਣਪੁਰੀ ਜੀ ਉਹ ਇੱਕ ਮਹਾਂਪੁਰਸ਼ ਸਨ, ਸੰਤ ਸਨ ਅਤੇ ਉਹਨਾਂ ਦਾ ਸਾਡੇ ਵਿੱਚੋਂ ਜਾਣਾ, ਜਿੱਥੇ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੰਗਲਾਂ ਵਾਲਾ ਸ਼ਿਵਾਲਾ ਇੱਕ ਇਤਿਹਾਸਿਕ ਸਥਾਨ ਹੈ, ਇੱਥੇ ਜਿਹੜੇ ਲੋਕ ਜੁੜੇ ਹੋਏ ਸੀ ਤੇ ਸਾਰੇ ਲੋਕਾਂ ਦੇ ਮਨ ਨੂੰ ਬੜਾ ਭਾਰੀ ਦੁੱਖ ਹੋਇਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਜਦ ਸਾਧੂ ਮਹਾਤਮਾ ਜਾਂਦੇ ਨੇ ਉਹ ਆਪਣੇ ਘਰ ਜਾਂਦੇ ਨੇ, ਪਰ ਸਾਡੀਆਂ ਜਿਹੜੀਆਂ ਰਿਸ਼ਤੇ ਦੀਆਂ ਮੋਹ ਦੀਆਂ ਤੰਦਾਂ ਜੁੜੀਆਂ ਹੋਈਆਂ ਤੇ ਉਹ ਕਿਤੇ ਨਾ ਕਿਤੇ ਸਾਨੂੰ, ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ, ਸਾਨੂੰ ਉਹਦੀ ਬੜੀ ਵੱਡੀ ਤਕਲੀਫ ਹੁੰਦੀ ਹੈ ਕਿ ਕਿਉਂਕਿ ਮਹੰਤ ਜੀ ਹਮੇਸ਼ਾ ਖੁਸ਼, ਹਮੇਸ਼ਾ ਚਿਹਰੇ ਤੇ ਮੁਸਕਰਾਹਟ, ਹਮੇਸ਼ਾ ਜੋ ਕਹਿਤਾ ਜੋ ਸਭ ਕੁਝ ਪ੍ਰਵਾਨ। ਥੋੜੇ ਦਿਨ ਪਹਿਲਾਂ ਅਸੀਂ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦਾ ਜਨਮ ਉਤਸਵ ਇਸੇ ਸਥਾਨ ਤੇ ਮਨਾਇਆ ਜਿੱਥੇ ਖੜੇ ਹਾਂ, ਤੇ ਉਦੋਂ ਕਹਿਣ ਬਈ ਬਦਾਮਾਂ ਵਾਲੀ ਖੀਰ ਮੈਂ ਬਾਬਾ ਜੀ ਬਣਵਾ ਰਿਹਾ। ਮੈਂ ਮਤਲਬ ਇੰਨੀ ਅੱਛੀ ਭਾਵਨਾ ਭਗਤਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਉਹਨਾਂ ਦਾ ਇਹ ਹਮੇਸ਼ਾ ਸੀ ਵੀ ਸਾਰੇ ਖੁਸ਼ ਰਹਿਣ, ਸਾਰਿਆਂ ਨੂੰ ਖੁਸ਼ੀਆਂ ਵੰਡਣੀਆਂ, ਸਾਰਿਆਂ ਨੂੰ ਆਸ਼ੀਰਵਾਦ। ਅੱਜ ਉਹਨਾਂ ਦਾ ਜਾਣਾ ਮੈਂ ਦੇਖ ਰਿਹਾ, ਅੱਖਾਂ ਨਮ ਨੇ, ਕਿਉਂਕਿ ਮਹੰਤ ਜੀ ਨੇ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਖੁਸ਼ੀ ਦਿੱਤੀ ਹੈ। ਜਿਹੜਾ ਵੀ ਸੰਗਲਾਂ ਵਾਲੇ ਸ਼ਿਵਾਲੇ ਇਸ ਸਥਾਨ ਤੇ ਆਇਆ, ਇਹ ਇਤਿਹਾਸਕ ਸਥਾਨ ਦੇ ਮੁਖੀ ਅਤੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਇਸ ਸਥਾਨ ਦੇ ਨਾਲ, ਅੱਜ ਭਾਰੀ ਦੁੱਖ ਹੈ ਉਹਨਾਂ ਦੇ ਜਾਣ ਦਾ, ਬੜਾ ਵੱਡਾ ਸਾਡੇ ਸਾਰਿਆਂ ਦੇ ਅੰਦਰ ਦੁੱਖ ਹੈ, ਕਿਉਂਕਿ ਉਹਨਾਂ ਦਾ ਜਾਣਾ ਬੜਾ ਵੱਡਾ ਘਾਟਾ ਹੈ।
ਦੇਖਦੇ ਹੋ ਕਿ ਮਹੰਤ ਜੀ ਨੇ ਸਾਰੇ ਧਰਮਾਂ ਨੂੰ ਇੱਕ ਸੂਤਰ ਦੇ ਵਿੱਚ ਬੰਨ੍ਹ ਕੇ ਰੱਖਿਆ?
ਵਾਕਈ ਵਾਕਈ ਮਹੰਤ ਜੀ ਕੋਲੇ ਕਿਸੇ ਨਾਲ ਕੋਈ ਵਿਤਕਰਾ ਨਹੀਂ। ਮਹੰਤ ਜੀ ਨੇ ਸਮੁੱਚੀ ਇਨਸਾਨੀਅਤ, ਸਮੁੱਚੀ ਮਨੁੱਖਤਾ ਦੀ ਸੇਵਾ ਉਹਨਾਂ ਦਾ ਲਕਸ਼ ਸੀ। ਉਹਨਾਂ ਦੇ ਵਿੱਚ ਕੋਈ ਕਿਸੇ ਦਾ ਕੋਈ ਫਰਕ ਨਹੀਂ ਹੈ। ਉਹ ਸਾਰਿਆਂ ਨੂੰ ਬਰਾਬਰ ਦੇਖਦੇ ਤੇ ਸਾਰਿਆਂ ਨੂੰ ਬਰਾਬਰ, ਮੈਂ ਸਮਝਦਾ ਉਹਨਾਂ ਦੇ ਆਸ਼ੀਰਵਾਦ ਦੇ ਕਹੇ ਹੋਏ ਦੋ ਸ਼ਬਦ ਤੇ ਜ਼ਿੰਦਗੀ ਦਾ ਪਾਰ ਉਤਾਰਾ ਕਰਨ ਵਾਲੇ ਸਨ।
ਹਾਂਜੀ ਨੀਰਜ ਜੀ, ਅੱਜ ਮਹੰਤ ਜੀ ਦਾ ਦੇਹਾਂਤ ਜਿਹੜਾ ਕੱਲ੍ਹ ਹੋਇਆ ਸੀ, ਅੱਜ ਸਮਾਧੀ ਦਿੱਤੀ ਗਈ ਉਹਨਾਂ ਨੂੰ, ਕੀ ਕਹਿਣਾ?
ਦੇਖੋ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੋਇਆ, ਪੂਰਾ ਨਹੀਂ ਹੋ ਸਕਦਾ। ਖਾਸ ਕਰ ਮੇਰੇ ਪਰਿਵਾਰ ਨੂੰ ਤਾਂ ਬਹੁਤ ਘਾਟਾ ਹੋ ਗਿਆ। ਮੇਰੇ ਪਿਤਾ ਸੀਗੇ, ਮੈਨੂੰ ਬੇਟਾ ਮੰਨਿਆ ਸੀ ਉਹਨਾਂ ਨੇ। ਉਹ ਜਦੋਂ ਇਹ ਮੈਂ ਅੰਦਰ ਵੜਿਆ ਕੱਲ੍ਹ ਡੀਐਮਸੀ, ਮੈਂ ਆਖਿਆ ਉਦੋਂ ਹੀ ਅੰਤਿਮ ਸਾਹ ਲਿਆ ਉਹਨਾਂ ਨੇ। ਔਰ ਅੱਜ ਸਮਾਜ ਦੇ ਵਿੱਚ ਬਹੁਤ ਦੁੱਖ ਦੀ ਲਹਿਰ ਹੈ। ਸਨਾਤਨ ਧਰਮ ਦਾ ਕੋਈ ਵੀ ਆਯੋਜਨ ਇਹਨਾਂ ਤੋਂ ਬਿਨਾਂ ਪੂਰਾ ਨਹੀਂ ਸੀ ਹੁੰਦਾ। ਔਰ ਜੇ ਕਦੀ ਸਨਾਤਨ ਧਰਮ ਤੇ ਕੋਈ ਭੀੜ ਪੈਂਦੀ ਸੀ, ਸਾਰਿਆਂ ਨਾਲੋਂ ਮੂਹਰੇ ਮਹੰਤ ਜੀ ਖੜ੍ਹਦੇ ਸੀ। ਜੇ ਕਿਤੇ ਸਾਡੇ ਪਰਿਵਾਰਾਂ ਤੇ ਵੀ ਕਿਸੇ ਤੇ ਭੀੜ ਪੈਂਦੀ ਸੀ ਤਾਂ ਮਹੰਤ ਜੀ ਸਭ ਨਾਲੋਂ ਪਹਿਲਾਂ ਖੜ੍ਹਦੇ ਸੀ। ਔਰ ਇਹ ਘਾਟਾ ਪੂਰਾ ਹੋਣ ਵਾਲਾ ਨਹੀਂ ਹੈ। ਸਨਾਤਨ ਧਰਮ ਦੇ ਬੋਹੜ ਬ੍ਰਿਕਸ਼ ਅੱਜ ਸਮਾਧੀ 'ਚ ਚਲੇ ਗਏ।
ਸਨਾਤਨੀਆਂ ਦੇ ਹਰ ਸੁੱਖ ਦੁੱਖ 'ਚ ਖੜ੍ਹਦੇ ਰਹੇ ਤੇ ਪਰ ਲੋਕ ਜਿਹੜੇ ਲੁਧਿਆਣਾ ਵਾਸੀ ਹੈ, ਖਾਸ ਕਰ ਉਹਨਾਂ ਦੇ ਦੁੱਖ ਸੁੱਖ 'ਚ ਕਾਫੀ ਮਹੰਤ ਜੀ ਖੜ੍ਹੇ ਨੇ।
ਦੇਖੋ, ਦੁੱਖ ਸੁੱਖ ਕਦੀ ਵੀ ਕਿਸੇ ਤੇ ਵੀ ਆਇਆ, ਕਦੀ ਪਿੱਛੇ ਨਹੀਂ ਹਟੇ। ਕਿਸੇ ਦੀ ਮਦਦ ਵੀ ਕਰਨੀ ਹੈ ਤਾਂ ਵੀ ਆਪਣੇ ਤੋਂ ਬਾਹਰੇ ਹੋ ਕੇ ਵੀ ਮਦਦ ਕੀਤੀ ਇਹਨਾਂ ਨੇ। ਲੇਕਿਨ ਉਹਦੇ ਨਾਲ ਨਾਲ ਅੱਜ ਤੁਸੀਂ ਦੇਖਿਆ ਇੱਥੇ ਰਸ਼, ਲੋਕਾਂ ਦਾ ਹਜੂਮ, ਲੋਕਾਂ 'ਚ ਦੁੱਖ ਸੀ ਤਾਂ ਹੀ ਸਾਰੇ ਇਕੱਠੇ ਹੋਏ ਆ। ਔਰ ਮੇਰੇ ਕੋਲ ਤਾਂ ਸ਼ਬਦ ਵੀ ਹੈ ਨਹੀਂ ਵੀ ਮੈਂ ਕੀ ਕਵਾਂ ਉਹਨਾਂ ਦੇ ਬਾਰੇ। ਉਹ ਤਾਂ ਖੁਦ ਇੱਕ ਐਸਾ ਵੱਡਾ ਸੰਸਥਾਨ ਸੀ ਜਿਹੜਾ ਸ਼ਬਦਾਂ ਰਾਹੀਂ ਵਿਆਖਿਆਨ ਨਹੀਂ ਕੀਤਾ ਜਾ ਸਕਦਾ। ਬਹੁਤ ਦੁੱਖ ਹੈ। ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ, ਆਪਣੀ ਗੋਦ 'ਚ ਲਿਆ। ਭੋਲੇਨਾਥ ਪਿੱਛੋਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਔਰ ਸਨਾਤਨ ਧਰਮ ਦਾ ਜਿਹੜਾ ਧਵਜ ਹੈ, ਇਹਦੀ ਉੱਚਾ ਰੱਖੇ।
ਮੇਅਰ ਸਾਹਿਬ, ਮਹੰਤ ਜੀ ਦੀ ਡੈਥ ਹੋਈ ਹੈ ਕੱਲ੍ਹ, ਕਹਿੰਦੇ ਕਾਫੀ ਟਾਈਮ ਤੋਂ ਬਿਮਾਰ ਸੀ।
ਮਹੰਤ ਨਰਾਇਣ ਦਾਸ ਪੁਰੀ ਜੀ ਅੱਜ ਸਰੀਰਕ ਵਿਛੋੜਾ ਸਾਨੂੰ ਦੇ ਗਏ ਹੈ। ਹਰੇਕ ਬੰਦੇ ਨਾਲ ਦਿਲੋਂ ਪਿਆਰ ਕਰਦੇ ਸੀ। ਸਾਰੀ ਉਮਰ ਇਹਨਾਂ ਨੇ ਸੰਗਲਾ ਸ਼ਿਵਾਲਿਆ ਦੀ ਸੇਵਾ ਕੀਤੀ, ਭੋਲੇ ਸ਼ੰਕਰ ਦੀ ਸੇਵਾ ਕੀਤੀ। ਤੇ ਜੀ ਜਿੰਨਾ ਵੀ ਕਹਿ ਲਈਏ ਓਨਾ ਥੋੜ੍ਹਾ। ਬਹੁਤ ਭਗਤੀ ਭਾਵ, ਬਹੁਤ ਇਹਨਾਂ 'ਚ ਦਇਆ, ਹਰੇਕ ਬੰਦੇ ਨੂੰ ਪਿਆਰ ਕਰਨ ਵਾਲੇ। ਜਦ ਵੀ ਮੈਂ ਆਉਣਾ, ਆਓ ਜੀ ਰਕੇਸ਼ ਜੀ, ਮਤਲਬ ਕਿ ਇੰਨਾ ਮਿਠਾਸ ਸੀ ਇਹਨਾਂ ਦੇ ਆਵਾਜ਼ 'ਚ। ਬਹੁਤ ਦੁੱਖ ਹੋਇਆ, ਇੱਕ ਯੁੱਗ ਬੀਤ ਗਿਆ।
ਬਸ ਹੁਣ ਕੁਛ ਕਿਹਾ ਨਹੀਂ ਜਾ ਸਕਦਾ, ਕਿਉਂਕਿ ਸਰੀਰਕ ਵਿਛੋੜਾ ਬਹੁਤ ਦੁੱਖ ਹੈ ਤੇ ਭੋਲੇ ਸ਼ੰਕਰ ਅੱਗੇ ਇਹੀ ਅਰਦਾਸ ਕਰਦਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਕਹਿੰਦੇ ਕਿ ਜਿਹੜੇ ਵੀ ਕੋਈ ਪੋਲੀਟੀਕਲ ਲੋਕ ਇੱਥੇ ਆਉਂਦੇ ਸੀ, ਕਿਸੇ ਨੂੰ ਡਾਂਟ ਵੀ ਦਿੰਦੇ ਸੀ ਕਿ ਅੱਗੋਂ ਕੁਝ ਬੋਲ ਨਹੀਂ ਸਕਦੇ, ਸਿਰ ਝੁਕਾ ਕੇ ਗੱਲ ਕਰਦੇ ਸੀ।
ਨਹੀਂ, ਰਿਕ ਆਸ਼ੀਰਵਾਦ ਹਰੇਕ ਨੂੰ ਦਿੰਦੇ ਸੀ, ਬਾਕੀ ਇੱਕ ਮਤਲਬ ਦਿਲ ਦੇ ਸਾਫ਼ ਸੀ, ਕਹਿ ਦਿੰਦੇ ਸੀ ਜੋ ਕਹਿਣਾ ਕਹਿ ਦਿੰਦੇ ਸੀਗੇ, ਪਰ ਕੋਈ ਗੁੱਸਾ ਨਹੀਂ ਕਰਦਾ ਸੀਗਾ, ਹਰੇਕ ਬੰਦੇ ਨਾਲ ਪਿਆਰ ਕਰਦੇ ਸੀ।
ਸ਼ਹਿਰ ਦੇ ਪਿਓ ਸੀਗੇ ਜੀ, ਅੱਜ ਸ਼ਹਿਰ ਯਤੀਮ ਹੋ ਗਿਆ ਸਹੀ ਮਾਇਨਿਆਂ 'ਚ। ਕਿਸੇ ਨੂੰ ਕੋਈ ਕੰਮ ਹੋਣਾ, ਇਹਨਾਂ ਨੂੰ ਫੋਨ ਕਰਨਾ, ਅਗਰ ਇਹ ਬਿਜੀ ਹੈ ਨਾ, ਇਹਨਾਂ ਨੇ ਬੈਕ ਕਾਲ ਕਰਨੀ ਸੀ ਆਪਾਂ ਨੂੰ ਵੀ ਪੁੱਤ ਦੱਸ ਕੀ ਕੰਮ ਹੈ। ਮੈਂ ਬਿੱਲਾ ਤਾਂਗੜੀ ਦਾ ਛੋਟਾ ਭਰਾ ਹਾਂ, ਰਿੰਕੂ ਤਾਂਗੜੀ। ਇਹਨਾਂ ਨੂੰ ਸਾਰੇ ਸ਼ਹਿਰ ਨੂੰ ਪੁੱਛ ਲਓ, ਸਭ ਨੂੰ ਪਤਾ ਅੱਜ ਦੀ ਉਹ ਯਤੀਮ ਹੋ ਗਏ ਉਹ। ਉਹਨਾਂ ਦੇ ਕੋਈ ਕੰਮ ਨਹੀਂ ਹੋਣੇ ਹੁਣ। ਮਾਲਕ ਹੀ ਭੋਲੇ ਸ਼ੰਕਰ ਹੀ ਉਹਨਾਂ ਦਾ ਕਰ ਸਕਦਾ ਕੰਮ। ਕਾਰਨ ਜੋ ਇਹਨਾਂ ਦਾ ਰੁਤਬਾ ਸੀ, ਇਹਨਾਂ ਦੇ ਉੱਤੇ ਮਹੰਤਾਂ ਦੇ ਪਦਮ ਵਿਭੂਸ਼ਿਤ ਸੀਗੇ ਇਹ। ਸਾਰੇ ਮਹੰਤ ਵੀ ਇਹਨਾਂ ਅੱਗੇ ਪੈਰੀ ਪੈਨੇ ਕਰਦੇ ਸੀ, ਚਰਨ ਵੰਦਨਾ ਕਰਦੇ ਸੀ। ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਲਫ਼ਜ਼ ਬੰਦ ਕਰਦਾ। ਜੈ ਭੋਲੇਨਾਥ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਮਾਯੂਸੀ ਹੈ ਤੇ ਉੱਧਰ ਹੀ ਜਿਹੜੇ ਧਰਮ ਜਾਂ ਸਮਾਜ ਨੂੰ ਆ ਜਾਂ ਸਨਾਤਨੀਆਂ ਨੂੰ ਉਹ ਘਾਟਾ ਪਿਆ ਤੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਮਹੰਤ ਜੀ ਇੱਕ ਨੇਕ ਇਨਸਾਨ ਸੀਗੇ ਤੇ ਉਹਨਾਂ ਦਾ ਜਿਹੜਾ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਛੋਟਾ, Great Punjab TV, Ludhiana.